ਹੈਲੋ ਦੋਸਤੋ, ਡਾਕਟਰ ਸੇਖੋਂ ਪਟਿਆਲੇ ਤੋਂ। ਅੱਜ ਦੀ ਵੀਡੀਓ ਬੱਚਿਆਂ ਦੇ ਨਾਂ, ਬੱਚੇ ਜਿਹੜੇ ਮੰਦਬੁੱਧੀ ਨੇ, ਮੈਂਟਲੀ ਰਿਟਾਰਡਡ ਨੇ ਜਾਂ ਜਿਹੜੇ ਹਾਈਪਰ ਐਕਟਿਵ ਨੇ, ਸੋ ਕਾਲਡ ਆਟਿਸਟਿਕ ਜਾਂ A D H D ਦੇ ਬੱਚੇ ਨੇ। ਮੇਰੇ ਕੋਲ ਬਹੁਤ ਪੇਸ਼ੈਂਟ ਆ ਰਹੇ ਨੇ ਇਹਨਾਂ ਦਿਨਾਂ 'ਚ। ਸੋ ਮੈਂ ਸੋਚਿਆ ਕਿ ਪੇਰੈਂਟਸ ਨੂੰ ਅਗਾਹ ਕਰਨ ਲਈ ਮੈਂ ਇੱਕ ਛੋਟੀ ਜਿਹੀ ਇੱਕ ਵੀਡੀਓ ਬਣਾਵਾਂ। ਸੋ ਪਲੀਜ਼ ਅਗਰ ਤੁਹਾਡੇ ਆਸ-ਪਾਸ ਕੋਈ ਇੱਦਾਂ ਦਾ ਬੱਚਾ ਹੈ ਤਾਂ ਤੁਸੀਂ ਇਹ ਵੀਡੀਓ ਬਹੁਤ ਧਿਆਨ ਨਾਲ ਦੇਖਿਓ, ਤੁਹਾਨੂੰ ਕਾਫੀ ਕੁਝ ਨਵੀਆਂ ਗੱਲਾਂ 'ਚ ਸੁਣਨ ਨੂੰ ਮਿਲਣਗੀਆਂ। ਜਿੰਨੇ ਕੁ ਮੇਰੇ ਕੋਲ ਬੱਚੇ ਆਏ ਨੇ, ਚੌਂਤੀ ਪੈਂਤੀ ਇਅਰਸ ਦਾ ਮੇਰਾ ਐਕਸਪੀਰੀਅੰਸ ਹੋ ਗਿਆ, ਬਟ ਪਿਛਲੇ ਸੇ ਮੈਂ ਦਸ ਕੁ ਸਾਲਾਂ ਦਾ ਅਗਰ ਐਕਸਪੀਰੀਅੰਸ ਸ਼ੇਅਰ ਕਰਾਂ ਤਾਂ ਉਹਦੇ ਚੋਂ ਜਿੰਨੇ ਬੱਚਿਆਂ ਦਾ ਮੈਂ ਐਨਾਲਿਸਿਸ ਕੀਤਾ ਉਹਦੇ ਚੋਂ ਮੋਰ ਦੈਨ ਨੱਬੇ ਪਰਸੈਂਟ ਬੱਚੇ ਉਹ ਇਸ ਪਾਸੇ ਵੱਲ ਨੂੰ ਗਏ ਨੇ ਜਿਹੜੇ so called normal social conditioning ਤੋਂ ਥੋੜ੍ਹਾ ਉਸ ਪਾਸੇ ਨੇ ਜਾਂ ਉਸ ਪਾਸੇ ਨੇ, ਜਾਂ ਤਾਂ ਹਾਈਪਰ ਐਕਟਿਵ ਨੇ ਜਾਂ ਬਿਲਕੁਲ ਸਲੋ ਨੇ, ਸਲਗਿਸ਼ ਨੇ, ਜਾਂ ਉਹਨਾਂ ਦੇ ਮਾਈਲਸਟੋਨਸ ਡਿਲੇਡ ਨੇ। ਇਹ ਕੰਡੀਸ਼ਨ ਹੁੰਦੀ ਕਿਉਂ ਹੈ, ਪਹਿਲਾਂ ਤਾਂ ਆਪਾਂ ਇਸ 'ਤੇ ਗੱਲ ਕਰਦੇ ਹਾਂ। ਉਹਦੇ 'ਚ ਕੀ ਹੈ ਕਿ ਜਿਹੜੇ ਪੇਰੈਂਟਸ ਸਪੈਸ਼ਲੀ, ਜਿੰਨਾ ਕੁ ਮੈਂ ਬੁੱਕਸ ਪੜ੍ਹੀਆਂ ਜਾਂ ਇੱਧਰੋਂ ਉੱਧਰੋਂ ਡਾਟਾ ਇਕੱਠਾ ਕੀਤਾ, ਤਾਂ ਪਚੱਤਰ ਟੂ ਅੱਸੀ ਪਰਸੈਂਟ ਮਦਰ ਦਾ ਰੋਲ ਹੈ ਬੱਚੇ ਦੀ ਮੈਂਟਲ ਔਰ ਫਿਜ਼ੀਕਲ ਗਰੋਥ ਦੇ ਵਿੱਚ, ਅਤੇ ਵੀਹ ਪੱਚੀ ਪਰਸੈਂਟ ਦੇ ਆਸ-ਪਾਸ ਫਾਦਰ ਦਾ ਰੋਲ ਹੈ। ਮੈਂ ਇਹ ਗੱਲ ਨਾ ਆਪਣੇ ਪ੍ਰੈਕਟੀਕਲ ਐਕਸਪੀਰੀਅੰਸ ਤੋਂ ਕਹਿ ਰਿਹਾ। ਜਿਹੜੇ ਬੱਚੇ ਮੇਰੇ ਸਾਹਮਣੇ ਵੱਡੇ ਹੋਏ, ਹੁਣ ਉਹ ਯੰਗ ਏਜ ਵੀ ਆਲਮੋਸਟ ਕ੍ਰਾਸ ਕਰ ਚੱਲੇ, ਸੋ ਉਹਨਾਂ ਉਹਨਾਂ ਦਾ ਸਾਰਾ ਫੋਲੋਅਪ ਮੇਰੇ ਕੋਲ ਹੈ। ਤਾਂ ਬਹੁਤ ਜ਼ਰੂਰੀ ਗੱਲ ਹੈ, ਪਲੀਜ਼ ਮੇਰੀ ਗੱਲ ਨੂੰ ਨਾ ਧਿਆਨ ਨਾਲ ਸੁਣ ਲਿਓ। ਮੈਂ ਮੇਰੇ ਦਿਲੀ ਦਿਲ 'ਚ ਬਹੁਤ ਪੇਨ ਹੈ ਇਸ ਗੱਲ ਨੂੰ ਲੈ ਕੇ ਕਿ ਮੇਰੇ ਸਾਹਮਣੇ ਸਭ ਕੁਝ ਹੋਇਆ ਅਤੇ ਮੈਂ ਕੁਛ ਵੀ ਨਹੀਂ ਕਰ ਸਕਿਆ। ਮੈਂ ਬੜਾ ਹੈਲਪਲੈਸ ਫੀਲ ਕਰ ਰਿਹਾ ਪਿਛਲੇ ਕਈ ਦਿਨਾਂ ਤੋਂ, ਕਿਉਂਕਿ ਮੇਰੀਆਂ ਕੁਛ ਵੀਡੀਓਜ਼ ਵਾਇਰਲ ਹੋਈਆਂ ਜਿਹੜੀਆਂ ਡਰੱਗਸ ਨਾਲ ਰਿਲੇਟਡ ਸੀ ਜਾਂ ਮੈਂਟਲ ਟਰੋਮਾਜ਼ ਨਾਲ ਰਿਲੇਟਡ ਸੀ। ਸੋ ਇੰਨਾ ਜ਼ਿਆਦਾ ਇਨਫਲੋ ਆ ਗਿਆ ਸਾਡੇ ਕੋਲ, ਸਾਡੇ ਕੋਲੋਂ ਪੇਸ਼ੈਂਟਸ ਸੰਭਾਲ ਨਹੀਂ ਹੋ ਰਹੇ, ਅਸੀਂ ਓਵਰਵੈਲਮਿੰਗ ਚਲੇ ਗਏ। ਮੇਰਾ ਸਾਰਾ ਸਟਾਫ ਥੱਕਿਆ ਪਿਆ, day and night calls attend ਕਰ ਕਰਕੇ, ਪੇਸ਼ੈਂਟ ਅਟੈਂਡ ਕਰ ਕਰਕੇ। ਹੁਣ ਅਸੀਂ ਅਗਲੇ ਆਲਮੋਸਟ ਟਵੰਟੀ ਟਵੰਟੀ ਫਾਈਵ ਡੇਜ਼ ਲਈ ਅਪਾਇੰਟਮੈਂਟਸ ਰੋਕ ਦਿੱਤੀਆਂ, ਕਿਉਂਕਿ ਸਾਡੇ ਕੋਲ ਇੰਨਾ ਪ੍ਰੈਸ਼ਰ ਝੱਲ ਨਹੀਂ ਹੁੰਦਾ। ਉਹਦੇ 'ਚ ਰੀਜ਼ਨ ਕੀ ਹੋਇਆ, ਜਿੰਨਾ ਕਿ ਮੈਂ ਐਨਾਲਿਸਿਸ ਕੀਤਾ ਕਿ ਬੱਚਾ, ਛੋਟਾ ਬੱਚਾ, ਮੈਰਿਜ 'ਤੇ ਮੈਂ ਵੀ ਉੱਥੇ ਸੀਗਾ ਪ੍ਰੈਜ਼ੈਂਟ, ਸਾਡੇ ਸਾਰੇ ਆਲਮੋਸਟ ਕਿਸਾਨ ਪਰਿਵਾਰ ਨੇ। ਤਾਂ ਮੈਂ ਦੇਖਿਆ ਛੋਟਾ ਬੱਚਾ ਦੋ ਢਾਈ ਸਾਲ ਦਾ, ਤਾਂ ਫਾਦਰ ਨੇ ਬੁਲਾਇਆ, ਉਰੇ ਆ ਬੱਚੇ, ਬੱਚੇ ਬੇਟੇ ਉਰੇ ਆ, ਲੈ ਆ ਫੜ ਪੈਗ। ਉਹ ਬੱਚੇ ਨੂੰ ਉਹਨਾਂ ਨੇ ਆਪਣਾ ਪੈਗ ਫੜਾਇਆ, ਕਹਿੰਦਾ ਲੈ ਇੱਕ ਘੁੱਟ ਲਾ। ਬੱਚਾ ਕਿ ਨਹੀਂ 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 ਪਾਪਾ, ਮੈਂ ਨਹੀਂ ਲੈਣੀ। ਨਹੀਂ ਨਹੀਂ, ਜੱਟਾਂ ਦਾ ਮੁੰਡਾ, ਲਾ ਤੂੰ, ਕੁਛ ਨਹੀਂ ਹੁੰਦਾ। ਹੁਣ ਉਹ ਜੱਟਾਂ ਦਾ ਮੁੰਡਾ ਵੱਡਾ ਹੋ ਗਿਆ, ਹੁਣ ਘਰ ਦੇ ਰੋਕਦੇ ਨੇ ਤੇ ਬੱਚਾ ਰੁਕਦਾ ਨਹੀਂ। ਮੈਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਪਲੀਜ਼ ਆਪਣੀ ਆਪਣੀ ਸਾਈਕੀ ਨੂੰ ਕੰਟਰੋਲ ਕਰੋ। ਹੁਣ ਉਹ ਫਾਦਰ, ਮੈਂ ਬਹੁਤ ਸਾਰੇ ਐਸੇ ਫਾਦਰਸ ਨੂੰ ਜਾਣਦਾ, ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਲੁਕਣ ਨੂੰ ਜਗ੍ਹਾ ਨਹੀਂ ਲੱਭ ਰਹੀ। ਕਿਉਂ? ਖੁਦ ਵੀ ਉਹ ਨਸ਼ਾ ਕਰਦੇ ਸੀ। ਹੁਣ ਜਦੋਂ ਬੱਚੇ ਵੱਡੇ ਹੋ ਕੇ ਨਸ਼ਾ ਕਰਕੇ ਉਹਨਾਂ ਦੇ ਗਲ 'ਚ ਅੰਗੂਠਾ ਦਿੰਦੇ ਨੇ, ਉਹਨਾਂ ਨੂੰ ਬਹੁਤ ਅਫਸੋਸ ਹੁੰਦਾ। ਬਟ ਹੁਣ ਬੇੜ ਡੁੱਲ ਚੁੱਕੇ, ਹੁਣ ਉਸ ਸਮੇਂ ਨੂੰ ਤੁਸੀਂ ਵਾਪਸ ਨਹੀਂ ਬੁਲਾ ਸਕਦੇ। ਸੋ ਪਲੀਜ਼ ਬਹੁਤ ਜ਼ਿਆਦਾ ਜ਼ਰੂਰੀ ਹੈ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਕਿ ਜਿਹੜੀਆਂ ਚੀਜ਼ਾਂ ਜਿਵੇਂ ਸੋ ਕਾਲਡ ਅਲਕੋਹਲ ਜਿਹੜੀ ਹੈ, ਬੜੀ ਸੋਸ਼ਲੀ ਐਕਸੈਪਟਡ ਇੱਕ ਨਸ਼ਾ ਹੈ। ਸਾਰੇ ਕਹਿੰਦੇ ਹਾਂਜੀ ਹਾਂ, ਸ਼ਰਾਬ ਦਾ ਕੀ ਹੈ ਜੀ, ਰਾਤੀ ਪੀਓ ਤੇ ਸਵੇਰੇ ਨਸ਼ਾ ਉਤਰ ਜਾਂਦਾ। ਨਹੀਂ ਉਤਰਦਾ। ਇੰਟਰਨੈਸ਼ਨਲੀ ਇਹ ਗੱਲ ਪ੍ਰੂਵ ਹੋ ਗਈ, ਜਿਹੜੇ ਪੇਰੈਂਟਸ ਨਸ਼ਾ ਕਰਦੇ ਨੇ, ਚਾਹੇ ਕਿਸੇ ਤਰ੍ਹਾਂ ਦਾ ਨਸ਼ਾ, ਅਲਕੋਹਲ, ਸਮੋਕਿੰਗ, ਚਿੱਟਾ, ਕਾਲਾ, ਜੋ ਵੀ ਕਹਿ ਲਓ ਤੁਸੀਂ, ਉਹਨਾਂ ਦੇ ਬੱਚੇ ਪ੍ਰੋਨ ਟੂ ਨੇ ਨਸ਼ੇ ਦੇ ਲਈ, ਬਹੁਤ ਜਲਦੀ ਉਹ ਨਸ਼ੇ ਵੱਲ ਅਟਰੈਕਟ ਹੁੰਦੇ ਨੇ। ਮੈਂ ਕਈ ਕੰਟਰੀਜ਼ ਘੁੰਮੇ, ਉੱਥੇ ਲੇਡੀਜ਼ ਵੀ ਬਹੁਤ ਜ਼ਿਆਦਾ ਨਸ਼ਾ ਕਰਦੀਆਂ ਨੇ। ਤੋ ਆਪਣੇ ਇੰਡੀਆ 'ਚ ਹਲੇ ਉਸ ਉਹ ਪੈਰਾਮੀਟਰਸ 'ਤੇ ਉਹ ਪਰਸੈਂਟੇਜ ਘੱਟ ਹੈ, ਬਟ ਇੰਨੀ ਵੀ ਘੱਟ ਨਹੀਂ ਹੈ। ਹੁਣ ਸਾਡੀਆਂ ਵੀ ਫੀਮੇਲ ਜਿਹੜੀਆਂ ਲੜਕੀਆਂ ਹੈਗੀਆਂ ਯੰਗ ਜਾਂ ਥੋੜ੍ਹੇ ਏਜ ਵੀ ਜ਼ਿਆਦਾ ਹੋ ਗਈ, ਉਹ ਅਕਸਰ ਅਲਕੋਹਲ ਲੈਂਦੀਆਂ ਜਾਂ ਸਮੋਕਿੰਗ ਲੈ ਪੀਂਦੀਆਂ, ਮੈਂ ਦੇਖੀਆਂ ਨੇ ਬਹੁਤ ਅਕਸਰ। ਉਹ ਕਪਲਸ ਜਿਨ੍ਹਾਂ ਦੇ ਬੱਚੇ ਹਲੇ ਹੋਣੇ ਨੇ, ਪਲੀਜ਼ ਤੁਹਾਡੇ ਵਾਸਤੇ ਇਹ ਬੇਹੱਦ ਇੰਪੋਰਟੈਂਟ ਵੀਡੀਓ ਹੈ। ਬੱਚਾ ਪੈਦਾ ਕਰਨ ਤੋਂ ਛੇ ਮਹੀਨੇ ਪਹਿਲਾਂ ਹਰ ਤਰ੍ਹਾਂ ਦਾ ਨਸ਼ਾ ਬੰਦ ਕਰ ਦਿਓ, ਹਰ ਤਰ੍ਹਾਂ ਦਾ ਨਸ਼ਾ, ਨੋ ਸਮੋਕਿੰਗ, ਨੋ ਅਲਕੋਹਲ, ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਨਹੀਂ ਕਰਨਾ। ਅਗਰ ਤੁਸੀਂ ਦੇਵੀ ਦੇਵਤੇ ਪੈਦਾ ਕਰਨੇ ਨੇ ਨਾ, ਤਾਂ ਸਾਤਵਿਕ ਫੂਡ ਵਾਲੇ ਪਾਸੇ ਕਨਵਰਟ ਹੋ ਜਾਓ, ਸਾਤਵਿਕ ਫੂਡ, ਤਾਂ ਅਸੀਂ ਜਾ ਕੇ ਇੱਕ ਅੱਛੀ ਸੁਸਾਇਟੀ ਨੂੰ ਇੱਕ ਵਧੀਆ ਬੱਚੇ ਪੈਦਾ ਕਰਕੇ ਦੇ ਸਕਦੇ ਹਾਂ। ਅਦਰਵਾਈਜ਼ ਜੋ ਹਾਲ ਇਸ ਟਾਈਮ ਸੁਸਾਇਟੀ ਦਾ ਨਾ ਜੀ, it's terrible, terrible. ਇਹਨੂੰ ਕਹਿੰਦੇ ਨੇ dwindling spiral. Dwindling spiral means ਅਸੀਂ ਡਾਊਨਵਰਡਸ ਜਾ ਰਹੇ ਹਾਂ ਬਹੁਤ ਤੇਜ਼ੀ ਨਾਲ। ਵਰਲਪੂਲ ਵਰਡ ਵੀ ਇਹਦੇ ਕਾਫੀ ਪੈਰਲਲ ਹੈ। ਇਹ ਇਹ ਡਾਊਨਫਾਲ ਕਿੱਥੋਂ ਆਇਆ? ਸਾਡੀ ਸਾਈਕੀ ਚੋਂ ਆਇਆ। ਸੋਸ਼ਲ ਮੀਡੀਆ ਸੋ ਕਾਲਡ, ਬਹੁਤ ਪਾਵਰ ਹੈ ਸੋਸ਼ਲ ਮੀਡੀਆ 'ਚ। ਮੈਂ ਫਸਟ ਟਾਈਮ ਫੀਲ ਕੀਤਾ, ਪਿਛਲੇ ਪੰਜ ਛੇ ਮਹੀਨੇ ਤੋਂ ਮੈਂ ਗੱਲ ਨੂੰ ਫੀਲ ਕਰ ਰਿਹਾ ਸੀ। ਮੈਂ ਕੁਝ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਦਾ ਆਊਟਕਮ ਬਹੁਤ ਵਧੀਆ ਆਇਆ। ਮੈਂ ਆਪਣੇ ਦਿਲ ਦਾ ਦਰਦ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ, ਉਹ ਮੈਂ ਕੀਤਾ ਤਾਂ ਤੁਹਾਡੇ ਵੱਲੋਂ ਬਹੁਤ ਅੱਛਾ ਰਿਸਪਾਂਸ ਆਇਆ, thank you. ਸੋ ਇਹ ਵੀ ਮੈਂ ਆਪਣੇ ਦਿਲ ਦਾ ਦਰਦ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜੇ ਬੱਚਿਆਂ ਦੀ ਹਲੇ ਸ਼ਾਦੀ ਨਹੀਂ ਹੋਈ ਜਾਂ ਜਿਨ੍ਹਾਂ ਦੀ ਸ਼ਾਦੀ ਹੋ ਗਈ, ਉਹ ਪਲਾਨ ਕਰ ਰਹੇ ਨੇ ਬੱਚੇ ਲਈ, ਤਾਂ ਇਹ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ। ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਨਹੀਂ ਕਰਨਾ। ਮਿਨੀਮਮ ਛੇ ਮਹੀਨੇ ਲੱਗਦੇ ਨੇ ਤੁਹਾਡੇ ਅੰਦਰੋਂ, ਤੁਹਾਡੇ ਸੈਲਸ ਦੇ ਵਿੱਚੋਂ ਵੀ ਟੌਕਸਿਨਸ ਨੂੰ ਬਾਹਰ ਆਉਣ ਲਈ। ਉਹ ਜਿਹੜੀ ਅਲਕੋਹਲ ਦੇ ਟੋਬੈਕੋ ਦੇ ਜਾਂ ਚਿੱਟੇ ਜਾਂ ਕਾਲੇ ਨਸ਼ੇ ਦੇ ਬਾਡੀ ਚੋਂ ਬਾਹਰ ਨਿਕਲਣ ਲਈ। ਅਗਰ ਹਸਬੈਂਡ ਵਾਈਫ ਚੋਂ ਕੋਈ ਵੀ ਨਸ਼ਾ ਕਰਦਾ ਤਾਂ ਤਿਆਰ ਰਹੋ, ਅੱਜ ਤੋਂ ਦਸ, ਪੰਦਰਾਂ, ਵੀਹ ਸਾਲਾਂ ਬਾਅਦ ਤੁਹਾਨੂੰ ਬਹੁਤ ਇਹ ਮੇਰੀ ਅੱਜ ਵਾਲੀ ਗੱਲ ਤੁਹਾਨੂੰ ਯਾਦ ਆਊਗੀ ਵੀ ਹਾਂ, ਉਦੋਂ ਡਾਕਟਰ ਸੇਖੋਂ ਨੇ ਗੱਲ ਕਹੀ ਸੀ ਤੇ ਅੱਜ ਉਹ ਦਿਨ ਆ ਗਿਆ ਸਾਡੇ ਪਛਤਾਉਣ ਦਾ। ਪਲੀਜ਼ ਮੇਰੇ ਐਕਸਪੀਰੀਅੰਸ ਤੋਂ ਜੇ ਕਿਸੇ ਨੂੰ ਫਾਇਦਾ ਹੁੰਦਾ ਤਾਂ ਪਲੀਜ਼ ਫਾਇਦਾ ਉਠਾ ਲਓ, ਬਹੁਤ ਜ਼ਿਆਦਾ ਜ਼ਰੂਰੀ ਹੈ। ਮਤਲਬ ਇਸ ਟਾਈਮ ਨਾ ਮੈਨੂੰ ਤਿੰਨ ਚਾਰ ਦਿਨ ਪਹਿਲਾਂ ਕਾਲ ਆਈ ਕੈਨੇਡਾ ਤੋਂ, ਮੇਰੇ ਬਹੁਤ ਪਿਆਰੇ ਸਰਦਾਰ ਈਸ਼ਵਰਨ ਸਿੰਘ ਚੱਡਾ, ਬਹੁਤ ਵਧੀਆ ਇਨਸਾਨ ਨੇ, ਬਰੈਂਪਟਨ 'ਚ ਇਮੀਗ੍ਰੇਸ਼ਨ ਕੰਸਲਟੈਂਟ ਵੀ ਨੇ ਤੇ ਲਾਇਰ ਵੀ ਨੇ, ਸੀ ਏ ਵੀ ਨੇ। ਉਹ ਕਹਿੰਦੇ ਜੀ ਤੁਸੀਂ ਜਿਹੜੀਆਂ ਵੀਡੀਓਜ਼ ਪਾ ਰਹੇ ਹੋ ਬਹੁਤ ਵਧੀਆ ਪਾ ਰਹੇ ਹੋ, ਤੇ ਕਹਿੰਦੇ ਅਸੀਂ ਇੱਥੇ ਵੀ ਸਰਵੇ ਕੀਤਾ ਕੈਨੇਡਾ ਦੇ ਵਿੱਚ, ਕਹਿੰਦੇ ਹਰ ਸੈਕਿੰਡ ਥਰਡ ਬੱਚਾ ਔਟਿਸਟਿਕ ਹੈ ਤੇ ਇੰਡੀਆ ਦਾ ਹਾਲ ਵੀ ਕੋਈ ਬਹੁਤਾ ਚੰਗਾ ਨਹੀਂ। ਸਾਰੇ ਵਰਲਡ ਦੇ ਵਿੱਚ ਇਹ ਨਾ ਇੱਕ ਬਹੁਤ ਇੱਕ ਤਰ੍ਹਾਂ ਦੀ ਇਨਫੈਕਸ਼ਨ ਫੈਲ ਫੈਲ ਗਈ ਬਹੁਤ ਬੁਰੀ ਤਰ੍ਹਾਂ ਔਟਿਜ਼ਮ ਦੀ, ਮੈਂਟਲੀ ਰਿਟਾਰਡਡ ਬੱਚਿਆਂ ਦੀ। ਉਹਦਾ ਕ੍ਰੈਡਿਟ ਸਾਨੂੰ ਪੇਰੈਂਟਸ ਨੂੰ ਜਾਂਦਾ ਹੈ। ਸਾਨੂੰ ਨਾ ਪੇਰੈਂਟਿੰਗ ਨਹੀਂ ਕਰਨੀ ਆਉਂਦੀ, ਸਾਨੂੰ ਪਤਾ ਨਹੀਂ ਅਸੀਂ ਕਦੋਂ ਬੱਚੇ ਪੈਦਾ ਕਰਨੇ ਨੇ। ਨਸ਼ੇ ਕਰੀ ਜਾਂਦੇ ਹਾਂ ਤੇ ਬੱਚੇ ਪੈਦਾ ਕਰੀ ਜਾਂਦੇ ਹਾਂ, ਉਹਨਾਂ ਦਾ ਆਊਟਕਮ ਹੁਣ ਬਹੁਤ ਵੱਡੇ ਲੈਵਲ 'ਤੇ ਆਉਣਾ ਸ਼ੁਰੂ ਹੋ ਗਿਆ। ਸੋ ਪਲੀਜ਼ ਤੁਸੀਂ ਹੁਣ ਜਾਗ ਲਓ ਤਾਂ ਵੀ ਸਵੇਰਾ ਹੋ ਜਾਊਗਾ। ਅੱਗੇ ਆਉਣ ਵਾਲੀਆਂ ਜਨਰੇਸ਼ਨਸ ਲਈ ਇਹ ਬਹੁਤ ਜ਼ਰੂਰੀ ਮੈਸੇਜ ਮੈਂ ਦੇ ਰਿਹਾ। ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਸਮਝ ਆਊ, ਬਟ ਪਲੀਜ਼ ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਪੇਰੈਂਟਸ ਲਈ ਬੇਹੱਦ ਜ਼ਰੂਰੀ ਹੈ, ਸਾਤਵਿਕ ਹੋ ਜਾਓ ਕੰਸੈਪਸ਼ਨ ਤੋਂ ਪਹਿਲਾਂ ਪਹਿਲਾਂ। ਜਿੰਨੀ ਦੇਰ ਪਹਿਲਾਂ ਹੋ ਜਾਓਗੇ ਉਨੇ ਅੱਛੇ ਬੱਚੇ, ਆਊਟਕਮ ਉਨੀ ਚੰਗੀ ਹੋਊਗੀ। ਜਿੰਨਾ ਲੇਟ ਹੋ ਜਾਓਗੇ ਤਾਂ ਫਿਰ ਬਾਅਦ ਚ ਪਛਤਾਏ ਨਾਲ ਆਪਣਾ ਕਹਿੰਦੇ ਅਬ ਪਛਤਾਏ ਕਿਆ ਹੋਤ ਹੈ ਜਬ ਚਿੜੀਆਂ ਚੁਗ ਗਈ ਖੇਤ। ਉਹ ਖੇਤ ਨੂੰ ਹੁਣੇ ਸਵਾਰ ਲਓ, ਚੰਗੀ ਗੱਲ ਹੈ। ਸੋ ਮੇਰੇ ਵੱਲੋਂ ਪਲੀਜ਼ ਇਹ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਪਣੇ ਦਿਲ ਦਾ ਦਰਦ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਬਾਕੀ ਅਗਲੀ ਵੀਡੀਓ ਦੀ ਵੇਟ ਕਰੋ। Thank you.